ਵਾਹ ਜੀ ਵਾਹ, ਬੜੇ ਯਾਰ ਲੈ ਕੇ ਆਇਆ ਨਾਲ। ਇੱਧਰ ਆ ਵੀਰ, ਇੱਧਰ ਆ ਜਾ, ਇੱਧਰ ਆ।
ਖੋਲ ਕੇ ਦਿਓ ਡੈਡੀ ਜੀ।
ਆ ਪੁੱਤ, ਤੂੰ ਵੀ ਨਾਲ ਆ ਜਾ।
ਸੋ ਨਿਹਾਲ।
ਪਿੱਛੇ ਆਇਓ, ਇਹ ਖਿੱਚੀ ਫੋਟੋ ਮੁੰਡੇ।
ਸਤਿ ਸ੍ਰੀ ਅਕਾਲ।
ਜੀ, ਮੇਰਾ ਨਾਮ ਨਰਿੰਦਰ ਸਿੰਘ ਹੈ। ਮੇਰੀ ਮਾਤਾ ਜੋਗਿੰਦਰ ਕੌਰ ਜੀ ਜ਼ਿਲ੍ਹਾ ਪ੍ਰੀਸ਼ਦ ਅ, ਸ਼ੰਭੂ ਜ਼ੋਨ ਤੋਂ ਇਲੈਕਸ਼ਨ ਲੜੇ ਨੇ। ਇੱਕ ਸੌ ਅ, ਛੇ ਸੌ ਅਠਾਈ ਵੋਟਾਂ ਤੇ ਸਾਡੀ ਜਿੱਤ ਪ੍ਰਾਪਤ ਹੋਈ ਹੈ। ਆਮ ਆਦਮੀ ਪਾਰਟੀ ਤੋਂ ਅਸੀਂ ਇਲੈਕਸ਼ਨ ਲੜੇ ਆ ਤੇ ਬੱਤੀ ਪਿੰਡਾਂ ਦੇ ਇਲੈਕਸ਼ਨ ਸੀ। ਸਾਰੇ ਇਲਾਕੇ ਨੇ, ਜਿਹੜੇ ਬੱਤੀ ਪਿੰਡ ਨੇ, ਸਾਨੂੰ ਵੱਧ ਚੜ੍ਹ ਕੇ ਵੋਟ ਪਾਈ ਹੈ। ਸਾਰੇ ਸਰਪੰਚਾਂ ਨੇ ਸਾਡਾ ਸਹਿਯੋਗ ਦਿੱਤਾ ਹੈ ਤੇ ਸਾਡਾ ਸਰਪੰਚਾਂ ਨੇ ਵਧੀਆ ਤਰ੍ਹਾਂ ਸਾਡਾ ਸਾਥ ਦਿੱਤਾ ਹੈ। ਸਾਡੀ ਜਿੱਤ ਵਿੱਚ ਸਾਡੇ ਗੁਰਲਾਲ ਘਨੌਰ ਜੀ ਦਾ ਸਭ ਤੋਂ ਵੱਡਾ ਯੋਗਦਾਨ ਹੈ ਔਰ ਸਾਡੀ ਟੀਮ ਹੈ, ਜਿਹਦੇ ਵਿੱਚ ਗੁਰਪ੍ਰੀਤ ਬਾਜਵਾ ਜੀ ਹੈਗੇ ਨੇ, ਜੋਗਾ ਸਿੰਘ ਹੈਗਾ ਹੈ, ਰਾਜਗੜ੍ਹ ਤੋਂ ਅਹ, ਆਪਣਾ ਪ੍ਰਗਟ ਜੀ ਹੈਗੇ ਨੇ ਤੇ ਆਪਣੇ ਸਰਦੂਲ ਵੀਰ ਜੀ ਹੈਗੇ ਨੇ, ਸਰਪੰਚ ਸਾਹਿਬ ਆਪਣੇ ਗੁਰਚਰਨ ਜੀ ਹੈਗੇ ਨੇ, ਸੰਤੋਖ ਸਿੰਘ ਬਾਵਾ ਜੋ ਅਹ, ਬਲਾਕ ਸੰਮਤੀ ਸਾਡੇ ਜਿੱਤੇ ਨੇ। ਇਹਨਾਂ ਸਾਰਿਆਂ ਦੇ ਸਹਿਯੋਗ ਨਾਲ ਜਿੰਨੇ ਵੀ ਸਰਪੰਚ ਹੋਰ ਰਹਿ ਗਏ ਨੇ, ਜਿਵੇਂ ਗਦਾਪੁਰ ਤੋਂ ਬਿੰਦਰ ਹੈਗਾ ਮੁੰਡਾ ਸਰਪੰਚ, ਅਹ, ਬਿੱਟੂ ਵੀਰ ਹੈਗਾ ਹੈ, ਤੇ ਆਪਣਾ ਰਣਜੀਤ ਜੀ ਹੈਗੇ ਨੇ ਲੰਬੜਦਾਰ ਜੀ, ਅੰਗਰੇਜ਼ ਜੀ ਸਰਪੰਚ ਹੈਗੇ ਨੇ, ਜਗਮੋਹਨ ਆਪਣਾ ਮੋਹਨ ਸਿੰਘ ਜੀ ਸਰਪੰਚ ਸ਼ੰਭੂ ਤੋਂ, ਹੋਰ ਵੀ ਸੱਜਣ ਕਈ ਰਹਿ ਗਏ ਨੇ ਜਿਨ੍ਹਾਂ ਦਾ ਨਾਂ ਨਹੀਂ ਵਿੱਚ ਯਾਦ ਮੇਰੇ ਇਸ ਟਾਈਮ। ਇਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਛੇ ਸੌ ਅਠਾਈ ਵੋਟ ਦੇ ਉੱਪਰ ਅਸੀਂ ਲੀਡ ਦੇ ਉੱਪਰ ਜਿੱਤੇ ਹਾਂ। ਬੜਾ ਵਧੀਆ ਰਿਹਾ ਇਲੈਕਸ਼ਨ ਦਾ, ਉੱਥੇ ਮਾਹੌਲ ਬੜਾ ਵਧੀਆ ਚੱਲਦਾ ਰਿਹਾ। ਸਾਰੇ ਸਾਰੇ ਇਕੱਠੇ ਹੋ ਕੇ ਬੈਠੇ ਰਹੇ ਆ, ਆਪਣੀ ਕਾਊਂਟਿੰਗ ਕਰਦੇ ਰਹੇ ਆ ਤੇ ਬਹੁਤ ਵਧੀਆ ਰਿਹਾ। ਸਾਨੂੰ ਇਹਨਾਂ ਦਾ ਬੜਾ ਸਹਿਯੋਗ ਦਿੱਤਾ ਇਹਨਾਂ ਨੇ ਤੇ ਅਸੀਂ ਇਹਨਾਂ ਤੋਂ ਜੋ ਆਸ ਮਿਹਨਤ ਕੀਤੀ ਸੀ, ਇਹਨਾਂ ਨੇ ਸਾਡੇ ਨਾਲ ਵਧੀਆ ਤਰੀਕੇ ਨਾਲ ਸਾਨੂੰ ਵੋਟਾਂ ਪਾਈਆਂ ਤੇ ਸਾਨੂੰ ਇਹਨਾਂ ਨੇ ਚੰਗੀ ਵੋਟ ਤੇ ਜਿਤਾਇਆ। ਕੁਝ ਕੰਮ ਹੈਗੇ ਨੇ, ਜਿੱਦਾਂ ਕੁਝ ਨਾ ਪਾਣੀ ਵਾਟਰ ਸਪਲਾਈ ਦੇ ਕੰਮ ਹੈਗੇ ਨੇ, ਕੁਝ ਪੈਪਾਂ ਅਲੀ ਮਾਜਰੇ 'ਚ ਕੋਈ ਕੰਮ ਹੈ ਸੀ, ਉਹਦਾ ਕੋਈ ਵਾਟਰ ਸਪਲਾਈ ਦਾ ਕੰਮ ਹੈਗਾ, ਉਹ ਕਨੈਕਸ਼ਨ ਵਗੈਰਾ ਕਰਾਣੇ ਨੇ। ਕੁਝ ਲੋਕਾਂ ਦੀਆਂ ਤਨਖਾਹਾਂ ਨਹੀਂ ਲੱਗੀਆਂ ਹੈਗੀਆਂ, ਉਹਨਾਂ ਦੇ ਕੰਮ ਹੈਗੇ ਨੇ। ਬਸ ਇਸ ਤਰ੍ਹਾਂ ਦੇ ਨਿੱਕੇ ਮੋਟੇ ਕੰਮ, ਕੋਈ ਕਿਸੇ ਦੇ ਦਾਣਿਆਂ ਦਾ ਕੰਮ ਹੈਗਾ, ਇਹੋ ਜਿਹੇ ਕੰਮ ਹੈਗੇ ਨੇ, ਲੋਕਾਂ ਨਾਲ ਵਾਅਦੇ ਕੀਤੇ ਨੇ, ਉਹ ਅਸੀਂ ਜਿਵੇਂ ਵੀ ਐਮਐਲਏ ਸਾਹਿਬ ਨਾਲ ਸਾਡੀ ਗੱਲ ਹੋਈ, ਅਸੀਂ ਪੂਰੇ ਕਰਾਂਗੇ ਸਮੇਂ ਦੇ ਵਿੱਚ। ਹਾਂ, ਤੇ ਰਾਜਪੂਤ ਭਾਈਚਾਰਾ ਦਾ ਇੱਕ ਭਵਨ ਬਣਦਾ ਪਿਆ, ਉਹ ਪੈਸਾ ਵੀ ਸਾਡੇ ਕੋਲ ਆ ਗਿਆ, ਐਮਐਲਏ ਸਾਹਿਬ ਨੇ ਪਵਾ ਦਿੱਤਾ ਹੈ ਤੇ ਜਗ੍ਹਾ ਵੀ ਸਾਡੇ ਕੋਲ ਸਿਲੈਕਟ ਹੋ ਗਈ ਹੈ। ਉਹ ਜਲਦੀ ਹੀ ਮੇਰੇ ਖਿਆਲ ਕੋਈ ਨੈਕਸਟ ਮੰਥ ਜਿਹੜਾ ਨਵੇਂ ਸਾਲ ਦੇ ਵਿੱਚ ਅਸੀਂ ਉਹਦਾ ਕੰਮ ਸ਼ੁਰੂ ਕਰਦੇ ਹਾਂ।
ਮੇਰਾ ਨਾਮ ਗੁਰਚਰਨ ਸਿੰਘ ਹੈ, ਸਰਪੰਚ ਖੈਰਪੁਰ ਸ਼ੇਖਾਂ ਤੋਂ, ਜੋ ਕਿ ਜਿਲ੍ਹਾ ਪ੍ਰੀਸ਼ਦ ਦੀ ਜ਼ੋਨ ਤੋਂ ਸ਼ੰਭੂ ਕਲਾਂ ਤੋਂ ਸਾਡੇ ਵੀਰ ਨਰਿੰਦਰ ਜੀ ਚੋਣ ਲੜ ਰਹੇ ਸੀ। ਬਹੁਤ ਹੀ ਵਧੀਆ ਵੋਟਾਂ ਨਾਲ ਉਹ ਜਿੱਤੇ ਨੇ ਤੇ ਜੋ ਵੀ ਪਿੰਡ ਪਿੰਡ ਜਾ ਕੇ ਅਸੀਂ ਜੋ ਵਾਅਦੇ ਕੀਤੇ ਸੀ, ਨਾਲ ਅਸੀਂ ਵੀ ਸੀ ਵੀਰ ਜੀ ਦੇ, ਜੋ ਇਹਨਾਂ ਦੀ ਵਧੀਆ ਫੇਸ ਵੈਲਿਊ ਤੇ ਸਰਕਾਰ ਪਾਰਟੀ ਨਾਲ ਤੇ ਐਮਐਲਏ ਗੁਰਲਾਲ ਤੇ ਸਾਡੇ ਸਾਰੇ ਸਰਪੰਚਾਂ ਦੇ ਸਹਿਯੋਗ ਨਾਲ ਅਸੀਂ ਬਹੁਤ ਹੀ ਵਧੀਆ ਲੀਡ ਨਾਲ ਜਿੱਤੇ ਆ ਤੇ ਬਹੁਤ ਹੀ ਸ਼ਾਂਤਮਈ। ਅਸੀਂ ਪਿੰਡ ਪਿੰਡ ਕੋਈ ਨਾ ਕੋਈ ਜਾਅਲੀ ਵੋਟਾਂ ਨਹੀਂ, ਪਿਆਰ ਏਕਤਾ ਤੇ ਲੋਕਾਂ ਦੇ ਨਾਲ ਨਾ ਭਾਈਚਾਰਕ ਸਾਂਝ ਵੀ ਨਾਲ ਇਹ ਚੀਜ਼ ਵੀ ਰੱਖੀ ਹੈ। ਜੇ ਪਿਛਲੀ ਪਾਰਟੀਆਂ ਨੇ ਕਈਆਂ ਨੇ ਹਰੇਕ ਪਿੰਡ ਦੇ ਵਿੱਚ ਕੋਈ ਲੜਾਈ ਝਗੜੇ ਜਾਂ ਇਹੋ ਜਿਹੀਆਂ ਚੀਜ਼ਾਂ ਹੋਈਆਂ ਨੇ, ਸਾਡੇ ਜ਼ੋਨ 'ਚ ਪੂਰੇ 'ਚ ਬੱਤੀ ਪਿੰਡਾਂ ਦੇ ਵਿੱਚ ਭਾਈਚਾਰਕ ਸਾਂਝ ਨਾਲ ਵੋਟ ਪਈ ਆ ਤੇ ਪਿਆਰ ਏਕਤਾ ਨਾਲ ਵੋਟ ਪਈ ਆ ਤੇ ਉਹਦੇ ਅਗੇਂਸਟ ਅਸੀਂ ਵਧੀਆ ਲੀਡ ਤੇ ਜਿੱਤੇ ਵੀ ਹੈਗੇ ਆ। ਸਾਡੇ ਵੀਰ ਜੋ ਨਰਿੰਦਰ ਜੀ ਦੀ ਮਾਤਾ ਜੀ, ਉਹ ਜਿੱਤ ਹਾਸਲ ਕੀਤੀ ਹੈ ਤੇ ਅਸੀਂ ਸਾਰੇ ਹੀ ਇਲਾਕੇ ਦੇ ਸਰਪੰਚਾਂ ਨੇ ਬਹੁਤ ਵੱਧ ਚੜ੍ਹ ਕੇ ਤੇ ਹੋਰ ਵੀ ਜਿੰਨੇ ਵੀ ਸਾਡੇ ਐਮਐਲਏ ਸਾਹਿਬ ਨੇ ਜਿਨ੍ਹਾਂ ਜਿਨ੍ਹਾਂ ਦੀਆਂ ਡਿਊਟੀਆਂ ਲਾਈਆਂ ਤੇ ਉਹਨਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।